ਹਾਂਜੀ, ਅੱਜ ਤੁਹਾਨੂੰ ਦੱਸਣ ਵਾਲੇ ਆ ਜਿਵੇਂ ਕਿਸੇ ਕਿਸੇ ਦੀ ਆਪਾਂ ਨੂੰ ਕਾਲ ਆ ਜਾਂਦੀ ਹੈ Truecaller ਤੇ, ਹਨਾ, ਤੇ ਇਹ ਬਾਅਦ ਚੋਂ ਆਪਾਂ ਨੂੰ ਮੈਸੇਜ ਆਉਂਦਾ ਹੁੰਦਾ ਵੀ ਕਾਲ ਆਈ ਹੈ ਜਾਂ ਕਿਸੇ ਦੀ ਵੀ, ਠੀਕ ਆ। ਤੇ ਤੁਹਾਨੂੰ ਦਿਖਾਉਂਦੇ ਜੇ ਕਿਵੇਂ ਆਫ ਕਰਨੀ ਆ। ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਹੋਮ ਸਕਰੀਨ ਤੇ ਆ ਜਾਣਾ। ਹੋਮ ਸਕਰੀਨ ਤੇ ਆ ਕੇ ਤੇ ਆਪਾਂ Truecaller open ਕਰਨਾ। ਜੇ ਮੈਂ Truecaller open ਕਰ ਲਿੱਤਾ ਤੇ ਇੱਥੇ ਆਪਾਂ 3 ਡਾਟ ਤੇ ਕਲਿੱਕ ਕਰਨਾ। 3 ਡਾਟ ਤੇ ਕਲਿੱਕ ਕੀਤਾ, ਫਿਰ ਇੱਥੇ ਸੈਟਿੰਗ ਦਾ ਆਪਸ਼ਨ ਆਊਗਾ, ਸੈਟਿੰਗ ਤੇ ਆਪਾਂ ਕਲਿੱਕ ਕਰਨਾ। ਸੈਟਿੰਗ ਤੇ ਕਲਿੱਕ ਕਰਤੇ ਫਿਰ ਕਾਲਸ ਆਊਗੀ, ਕਾਲਸ ਨੂੰ ਨੱਪਿਆ ਤੇ ਇੱਥੇ ਨੀਚੇ ਆਉਣਾ ਆਪਾਂ। ਨੀਚੇ ਆ ਕੇ ਤੇ hide for phone book content, ਠੀਕ ਆ, ਇਹਨੂੰ ਆਪਾਂ ਔਨ ਕਰ ਦੇਣਾ ਤੇ ਨੀਚੇ ਆਊਗਾ identify number on other apps, ਇਹਨੂੰ ਹੀ ਆਪਾਂ ਔਨ ਕਰ ਦੇਣਾ। ਤੇ ਇਦੋਂ ਬਾਅਦ ਚੋਂ ਤੁਹਾਨੂੰ ਕਦੇ ਵੀ ਇਦਾਂ ਦਾ ਮੈਸੇਜ ਨਹੀਂ ਆਊਗਾ, ਇਦਾਂ ਤਰ੍ਹਾਂ ਦਾ ਇਹ ਮੈਸੇਜ ਨਹੀਂ ਆਊਗਾ ਤੁਹਾਨੂੰ। ਜਿਵੇਂ ਤੁਹਾਡੀ ਕੋਈ ਕਾਲ ਕੱਟਦੇ, ਤੁਸੀਂ ਗੱਲ ਕਰੀ ਜਾਂਦੇ, ਉਦੋਂ ਬਾਅਦ ਚੋਂ ਕਾਲ ਕੱਟ ਦਿੰਦੇ ਆ ਤੁਸੀਂ ਤੇ ਇਦਾਂ ਮੈਸੇਜ ਆ ਜਾਂਦਾ, ਇਹ ਤੁਹਾਨੂੰ ਕਦੇ ਵੀ ਨਹੀਂ ਆਊਗਾ। ਤੇ ਓਕੇ, ਹੁਣ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ ਤੇ thank you.